ਉਹਨਾਂ ਦੇ ਮੁਤਾਬਕ ਜਿਹੜੀ ਇਸ ਟਾਈਮ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ, ਉਹ ਬਹੁਤ ਹੀ ਚਿੰਤਾਜਨਕ ਹੈ। ਇਹ ਸਾਡੇ ਤੇ ਅਖਲਾਕੀ ਤੌਰ ਤੇ ਗਿਰੇ ਹੋਏ ਜਿਹੜੇ ਸ਼ਬਦ ਨੇ, ਉਹਨਾਂ ਦੀ ਵੀ ਵਰਤੋਂ ਕਰ ਰਹੇ ਆ। ਦਿੱਲੀ ਬਾਰਡਰਾਂ ਦੇ ਉੱਤੇ ਤੇ ਉਸ ਟਾਈਮ ਦੇ ਉੱਤੇ ਸੱਤ ਸੌ ਲੜਕੀਆਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਗੁੰਮ ਹੋ ਗਈਆਂ। ਹੋਰ ਨਸ਼ੇ ਚਿੱਟਾ ਜਿਹੜਾ ਉਹ ਆ ਰਿਹਾ, ਇਹ ਤਾਂ ਉਹ ਆਪ ਵਿਕਾ ਰਹੇ ਨੇ।
ਬਲਦੇਵ ਸਿੰਘ ਸਿਰਸਾ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਜਿਹੜਾ ਰਵੱਈਆ ਵਤੀਰਾ ਹਰਿਆਣਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ, ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਸਪਰੇਆਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਦੇ ਉੱਤੇ, ਕੀ ਕਹਿਣਾ?
ਦੇਖੋ, ਇਹ ਕੱਲੀਆਂ ਸਪਰੇਆਂ ਨਹੀਂ ਕਰ ਰਹੇ, ਕੱਲੇ ਵਾਰ ਨਹੀਂ ਕਰ ਰਹੇ, ਇਹ ਸਾਡੇ ਤੇ ਅਖਲਾਕੀ ਤੌਰ ਤੇ ਗਿਰੇ ਹੋਏ ਜਿਹੜੇ ਸ਼ਬਦ ਨੇ, ਉਹਨਾਂ ਦੀ ਵੀ ਵਰਤੋਂ ਕਰ ਰਹੇ ਆ। ਜਿਸ ਤਰ੍ਹਾਂ ਕਿ ਪਤਾ ਲੱਗਿਆ ਕਿ ਹਰਿਆਣਾ ਦਾ ਇੱਕ ਪਾਰਲੀਮੈਂਟ ਮੈਂਬਰ ਉਹ ਸਾਡੇ ਦੇ ਉੱਤੇ ਇੱਕ ਇਲਜ਼ਾਮ ਲਾ ਰਿਹਾ ਹੈ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਇੱਥੇ ਅੰਦੋਲਨ ਚੱਲਦਾ ਸੀ ਦਿੱਲੀ ਬਾਰਡਰਾਂ ਦੇ ਉੱਤੇ, ਤੇ ਉਸ ਟਾਈਮ ਦੇ ਉੱਤੇ ਸੱਤ ਸੌ ਲੜਕੀਆਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਗੁੰਮ ਹੋ ਗਈਆਂ। ਕਿੱਡਾ ਵੱਡਾ ਇਲਜ਼ਾਮ। ਇਸੇ ਤਰ੍ਹਾਂ ਇਹ ਗੱਲ ਕਹੀ ਜਾ ਰਹੀ ਆ ਕਿ ਪੰਜਾਬ ਦੇ ਜਿਹੜੇ ਲੋਕ ਸਨ, ਜਿਹੜੇ ਇੱਥੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੇ ਨਸ਼ਾ ਲਿਆਂਦਾ ਤੇ ਸਾਡੇ ਹਰਿਆਣੇ ਦੇ ਵਿੱਚ ਨਸ਼ਾ ਜਿਹੜਾ ਉਹ ਵਿਕ ਰਿਹਾ। ਨਸ਼ਿਆਂ ਦੇ ਬਾਰੇ ਤੇ ਮੈਂ ਇਹ ਗੱਲ ਕਹਾਂਗਾ ਕਿ ਬੀਜੇਪੀ ਜਿਹੜੇ ਜਿਸ ਆਦਮੀ ਨੂੰ ਇਹ ਦੇਸ਼ ਦਾ ਸਾਰਾ ਸਰਮਾਇਆ ਲੁਟਾਉਣ ਜਾ ਰਹੀ ਆ, ਸਭ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਨੂੰ ਦੇਣ ਜਾ ਰਹੀ ਆ, ਅੰਬਾਨੀ ਤੇ ਅਡਾਨੀ, ਉਹਨਾਂ ਦੇ ਜਿਹੜੇ ਸ਼ਿਪ ਸਨ ਉਹਨਾਂ ਦੇ ਵਿੱਚੋਂ ਸੈਂਕੜੇ ਕੁਆਂਟਲ ਜਿਹੜੀ ਆ ਉਹ ਸਮੈਕ ਵਗੈਰਾ ਹੋਰ ਨਸ਼ੇ ਚਿੱਟਾ ਜਿਹੜਾ ਉਹ ਆ ਰਿਹਾ, ਇਹ ਤਾਂ ਉਹ ਆਪ ਵਿਕਾ ਰਹੇ ਨੇ। ਰਹੀ ਗੱਲ ਲੜਕੀਆਂ ਦੀ, ਜਿਹੜੀ ਲੜਕੀਆਂ ਦੀ ਗੱਲ ਕੀਤੀ ਹੈ ਕਿ ਸੱਤ ਸੌ ਲੜਕੀਆਂ ਗਾਇਬ ਨੇ, ਮੈਂ ਉਹਦੇ ਬਾਰੇ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਲੜਕੀਆਂ ਦੇ ਇਲਜ਼ਾਮ ਸਾਡੇ ਜੁੰਮੇ ਲਾਇਆ ਜਾ ਰਿਹਾ, ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਕੁਛ ਸ਼ਰਮ ਦੀ ਹੱਦ ਹੁੰਦੀ ਆ, ਬੇਸ਼ਰਮਾਂ ਵਾਲੀ ਗੱਲ ਨਾ ਕਰੋ। ਜਦੋਂ ਤੁਸੀਂ ਇਸ ਕਿਸਾਨ ਮੋਰਚੇ ਨੂੰ ਖਦੇੜਨ ਵਾਸਤੇ ਉੱਥੇ ਨੌਜਵਾਨ ਲੜਕੀਆਂ ਜਿਹੜੀਆਂ ਸੀ ਭੇਜੀਆਂ, ਔਰ ਉਹ ਲੜਕੀਆਂ ਤੁਹਾਨੂੰ ਪਤਾ ਮੀਡੀਆ ਵਾਲੇ ਬੱਚਿਆਂ ਨੂੰ ਕਿ ਉਹ ਲੜਕੀਆਂ ਜਦੋਂ ਮੇਰੇ ਮੈਂ ਮੇਰੇ ਹੱਥ ਆਈਆਂ ਤੇ ਉਹ ਲੜਕੀਆਂ ਦਾ ਮੈਨੂੰ ਪਤਾ ਲੱਗਿਆ, ਮੈਂ ਉਹਨਾਂ ਲੜਕੀਆਂ ਤੱਕ ਜਦੋਂ ਉਹਨਾਂ ਨੂੰ ਗੱਲਬਾਤ ਉਹਨਾਂ ਨਾਲ ਕੀਤੀ ਤੇ ਸਾਰਾ ਪਤਾ ਲੱਗ ਗਿਆ ਕਿ ਇਹ ਲੜਕੀਆਂ ਇਹ ਕਿਸ ਨੀਅਤ ਨਾਲ ਆਈਆਂ ਨੇ, ਮੋਰਚੇ ਨੂੰ ਖਦੇੜਨ ਵਾਸਤੇ ਆਈਆਂ ਨੇ। ਤੇ ਉਸ ਟਾਈਮ ਦੇ ਉੱਤੇ ਮੈਂ ਉਹ ਲੜਕੀਆਂ ਜਿਹੜੀਆਂ ਸੀ, ਜਿਹੜਾ ਐਸ ਐਚ ਓ ਕੁੰਡਲੀ ਸੀ, ਉਹਨੂੰ ਉਹਦੇ ਹੈਂਡਓਵਰ ਕੀਤੀਆਂ ਤੇ ਕਿਹਾ ਕਿ ਲੜਕੀਆਂ ਦੇ ਦਿਓ।
ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ,
ਜਗਜੀਤ ਸਿੰਘ ਡੱਲੇਵਾਲ ਜੀ ਦੀ ਵਿਗੜਦੀ ਸਿਹਤ।
ਦੇਖੋ, ਇਹ ਹੁਣ ਦੱਸਣ ਦੀ ਲੋੜ ਨਹੀਂ, ਮੇਰੇ ਕਹਿਣ ਦੀ ਗੱਲ ਹੋਰ ਹੈ। ਜੋ ਮੈਡੀਕਲ ਰਿਪੋਰਟਾਂ ਨੇ ਉਹਨਾਂ ਦੇ ਮੁਤਾਬਕ ਜਿਹੜੀ ਇਸ ਟਾਈਮ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਬਹੁਤ ਹੀ ਚਿੰਤਾਜਨਕ ਹੈ ਤੇ ਇਸੇ ਕਰਕੇ ਹੀ ਅੱਜ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਨੇ ਉਹ ਕਿਸਾਨ ਤੇ ਹੋਰ ਵੀ ਸੰਪਰਦਾਵਾਂ ਵੱਖ-ਵੱਖ ਲੋਕ ਜਿਹੜੇ ਆ ਰਹੇ।
ਰਵਨੀਤ ਬਿੱਟੂ ਹਮੇਸ਼ਾ ਕਹਿੰਦੇ ਕਿ ਕਿਸਾਨਾਂ ਨੂੰ ਪੈਦਲ ਜਾਣ ਦੀ ਬਜਾਏ ਤੁਸੀਂ ਕਹਿੰਦੇ ਟ੍ਰੇਨਾਂ ਤੇ ਚੜ੍ਹ ਕੇ ਆ ਜਾਓ। ਕਹਿੰਦੇ ਜਦੋਂ ਡੱਲੇਵਾਲ ਸਾਹਿਬ ਉੱਤੇ ਰਾਹੁਲ ਗਾਂਧੀ ਜੀ ਲੈ ਕੇ ਗਏ ਸੀ, ਮਤਲਬ ਕਿਸਾਨਾਂ ਦੇ ਉਲਟਾ ਵਾਰ ਕਰਦੇ ਆ ਕਿ ਕਿਸਾਨ ਹੋ ਕਰ।
ਮੈਂ ਜਿਹੜਾ ਹੈਗਾ ਨਾ ਬਿੱਟੂ, ਰਵਨੀਤ ਬਿੱਟੂ, ਉਹਦੇ ਬਾਰੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਕਿਸ ਖਾਨਦਾਨ ਚੋਂ, ਉਹ ਉਸ ਬੇਅੰਤੇ ਦਾ ਪੁੱਤਰ ਹੈ ਜਿਹਨੂੰ ਪੰਜਾਬ ਦੇ ਲੋਕ ਜੋ ਕੁਛ ਪੰਜਾਬ ਦੇ ਵਿੱਚ ਉਹਨੇ ਉਸ ਟਾਈਮ ਤੇ ਕੀਤਾ ਮੁੱਖ ਮੰਤਰੀ ਹੁੰਦਿਆਂ, ਉਹਨੂੰ ਬੁੱਚੜ ਦਾ ਖਿਤਾਬ ਦਿੱਤਾ ਤੇ ਉਸ ਬੁੱਚੜ ਦਾ ਉਹ ਪੋਤਰਾ ਹੈ। ਉਹ ਬੋਲਣ ਲੱਗਾ ਵੇਖਦਾ ਹੀ ਨਹੀਂ ਕਿ ਮੈਂ ਕੀ ਬੋਲਣਾ। ਫਿਰ ਕਹਿੰਦਾ ਕਿ ਆ ਕੇ ਸਰਕਾਰ ਦੇ ਨਾਲ ਗੱਲ ਕਰੋ। ਹੁਣ ਕਿਸ ਸਰਕਾਰ ਦੇ ਨਾਲ?
ਹਾਂ ਵੀ ਮੈਂ ਤਿਆਰ ਹਾਂ।
ਨਹੀਂ ਤੇ ਤੂੰ ਤਿਆਰ ਹੈ ਤੇ ਅਸੀਂ ਤਿਆਰ ਨਹੀਂ, ਅਸੀਂ ਤਾਂ ਕਹਿੰਦੇ ਹਾਂ ਤੇਰੇ ਕੋਲ ਅਧਿਕਾਰ ਕੀ ਹੈ?
ਪਰ ਉਹ ਕਹਿੰਦੇ ਮੈਂ ਮੋਰਚੇ 'ਚ ਨਹੀਂ ਜਾਣਾ, ਜੇ ਕਹਿੰਦੇ ਸਾਨੂੰ ਜਿੱਥੇ ਬੁਲਾਓਗੇ ਅਸੀਂ ਉੱਥੇ ਆ ਜਾਵਾਂਗੇ।
ਹਾਂ, ਕਮਾਲ ਦੀ ਗੱਲ ਹੈ, ਜਿੱਥੇ ਵੀ ਜਦੋਂ ਵੀ ਸਾਨੂੰ ਸਰਕਾਰ ਨੇ ਬੁਲਾਇਆ ਅਸੀਂ ਉੱਥੇ ਗਏ ਹਾਂ। ਇਹਦੇ ਕੋਲੇ ਕੀ ਅਧਿਕਾਰ ਹੈ ਵੀ ਇਹ ਗੱਲ ਕਰ ਲਓ? ਅੱਗੇ ਜਿਹੜੀਆਂ ਮੰਤਰੀਆਂ ਦੇ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਤੇ ਉਸ ਟਾਈਮ ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਉਹਨੂੰ ਸਾਡੇ ਕੋਲ ਆਉਣ ਦੀ ਲੋੜ ਹੀ ਨਹੀਂ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਉਸ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਮੰਗਾਂ ਦਾ ਕਾਲੇ ਕਾਨੂੰਨ ਰੱਦ ਕਰਤੇ ਸੀ, ਇਸੇ ਤਰ੍ਹਾਂ ਬਾਰਾਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਉਹਨਾਂ ਦਾ ਐਲਾਨ ਕਰਾ ਦੇਣ, ਸਰਕਾਰ ਕੋਲੋਂ ਐਲਾਨ ਕਰਾ ਦੇਣ, ਸਾਡੇ ਕੋਲ ਆਉਣ ਦੀ ਲੋੜ ਕੀ ਆ?
ਫਿਰ ਤੋਂ ਕਿਸਾਨਾਂ ਦੇ ਵੱਲੋਂ ਕਾਲ ਆ ਕਿ ਉਹ ਦਿੱਲੀ ਕੂਚ ਕਰਨਗੇ। ਦੋ ਵਾਰ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਾਲ ਆਈ ਪਰ ਨਾਕਾਮ ਹੋਈ ਉਹ ਕਾਲ, ਹਰਿਆਣਾ ਸਰਕਾਰ ਨੇ ਕੋਸ਼ਿਸ਼ਾਂ ਨਾਕਾਮ ਕਰ ਦਿੱਤੀਆਂ। ਕੱਲ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਕੋਈ ਨਵੀਂ ਰਣਨੀਤੀ ਅੱਜ ਬਣ ਸਕਦੀ?
ਕੁਛ ਨਹੀਂ ਹੋਣਾ, ਜੋ ਕੁਛ ਪਹਿਲਾਂ ਹੁੰਦਾ ਰਿਹਾ ਉਹੀ ਹੁਣ ਹੋਣਾ। ਜਿਸ ਤਰ੍ਹਾਂ ਪਹਿਲਾਂ ਵੀ ਦੋ ਵਾਰਾਂ ਜਦੋਂ ਛੇ ਤਰੀਕ ਨੂੰ ਤੇ ਅੱਠ ਤਰੀਕ ਨੂੰ ਜਿਸ ਤਰ੍ਹਾਂ ਉੱਥੇ ਕਿਸਾਨ ਦਿੱਲੀ ਪੈਦਲ ਜਾਣ ਲੱਗੇ ਤੇ ਉਹਨਾਂ ਨੂੰ ਜਾਣ ਲੱਗੇ ਤੋਂ ਕਿਸ ਤਰ੍ਹਾਂ ਰੋਕਿਆ ਗਿਆ, ਕਿਵੇਂ ਉਹਨਾਂ ਤੇ ਅਥਰੂ ਗੈਸ, ਕਿਵੇਂ ਗੋਲੇ ਸੁੱਟੇ ਗਏ, ਫਿਰ ਬੇਸ਼ਰਮੀ ਦੀ ਕੋਈ ਹੱਦ, ਫੁੱਲਾਂ ਦੀ ਵਰਖਾ ਤੇ ਫੁੱਲਾਂ ਦੇ ਵਿੱਚ ਫਿਰ ਮਿਰਚਾਂ ਪਾ ਕੇ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਸੀ ਉਹਨਾਂ ਦੇ ਉੱਤੇ ਜਿਹੜਾ ਸੀ ਅੱਖਾਂ 'ਚ ਮਿਰਚਾਂ ਪਾਈਆਂ ਗਈਆਂ। ਸੋ ਸਵੇਰੇ ਉਹ ਕੋਈ ਵੱਖਰਾ ਥੋੜ੍ਹਾ, ਸਵੇਰੇ ਵੀ ਇਹੋ ਕੁਛ ਹੀ ਹੋਏਗਾ, ਚੌਦਾਂ ਤਰੀਕ ਨੂੰ ਵੀ ਇਹੋ ਕੁਛ ਹੀ ਹੋਏਗਾ। ਇਹ ਤਾਂ ਇੱਕ ਲੋਕਾਂ ਨੂੰ ਦੱਸਣ ਵਾਸਤੇ ਮੈਸੇਜ ਦਿੱਤਾ ਗਿਆ ਸੀ ਕਿ ਲੋਕ ਇਸ ਭੁਲੇਖੇ 'ਚ ਨਾ ਰਹਿਣ ਵੀ ਇਹ ਜਿਹੜੇ ਕਿਸਾਨ ਨੇ ਅੜੀਏ ਹੋਏ ਨੇ ਤੇ ਇਹ ਪੈਦਲ ਜਾਣ ਨੂੰ ਤਿਆਰ ਨਹੀਂ, ਟਰੈਕਟਰ ਟਰਾਲੀਆਂ ਛੱਡ ਕੇ ਜਾਣ ਨੂੰ ਤਿਆਰ ਨਹੀਂ। ਜਦੋਂ ਸੁਪਰੀਮ ਕੋਰਟ ਵੱਲੋਂ ਇੱਕ ਕਮੇਟੀ ਨਿਯੁਕਤ ਕੀਤੀ ਗਈ, ਉਸ ਕਮੇਟੀ ਦੇ ਜਦੋਂ ਮੀਟਿੰਗ ਚੱਲ ਰਹੀ ਸੀ ਉਹਦੇ ਵਿੱਚ ਡੀਜੀਪੀ ਹਰਿਆਣਾ, ਚੀਫ ਗ੍ਰਹਿ ਸਕੱਤਰ ਹਰਿਆਣਾ, ਡੀਜੀਪੀ ਪੰਜਾਬ, ਗ੍ਰਹਿ ਸਕੱਤਰ ਪੰਜਾਬ, ਤੇ ਉਸ ਟਾਈਮ ਤੇ ਡੀਜੀਪੀ ਤੇ ਗ੍ਰਹਿ ਸਕੱਤਰ ਹਰਿਆਣੇ ਨੇ ਇਹ ਗੱਲ ਕਹੀ ਸੀ ਕਿ ਕਿਸਾਨ ਪੈਦਲ ਚਲੇ ਜਾਣ, ਅਸੀਂ ਨਹੀਂ ਰੋਕਾਂਗੇ। ਤੇ ਫਿਰ ਜਦੋਂ ਪੈਦਲ ਜਾਣ ਲੱਗੇ ਨੇ ਉਹ ਤੁਹਾਡੇ ਸਾਹਮਣੇ ਆ ਗਿਆ। ਸੋ ਸਰਕਾਰ ਦੀ ਨੀਅਤ ਤੇ ਨੀਤੀ ਉਹ ਕਿਸ ਤਰ੍ਹਾਂ ਦੀ ਆ ਕਿਸਾਨਾਂ ਦੇ ਪ੍ਰਤੀ ਉਹ ਤੁਹਾਡੇ ਸਾਹਮਣੇ ਆ, ਜ਼ਿਆਦਾ ਕੁਝ ਕਹਿਣ ਦੀ ਲੋੜ ਨਹੀਂ।